ਅਤੇ ਉਹ ਧਰਮਰਾਜ ਦੇ ਦਵਾਰ 'ਤੇ ਪਹੁੰਚ ਜਾਂਦਾ ਵਾ, ਦੇਖਦਾ ਵੀ ਧਰਮਰਾਜ ਤਾਂ ਸੁੱਤੇ ਪਏ ਆ ਗੂੜ੍ਹੀ ਨੀਂਦ ਵਿੱਚ। ਤਾਂ ਫਿਰ ਉਹ ਸੇਵਾ ਕਰਦਾ ਵਾ, ਦੇਸੀ ਘਿਓ ਲੈਂਦਾ ਉੱਥੋਂ ਅਤੇ ਦੇਸੀ ਘਿਓ ਲੈ ਕੇ ਫਿਰ ਉਹ ਤਲੀਆਂ ਝੱਸਦਾ, ਪੈਰ ਝੱਸਦਾ, ਸਿਰ ਝੱਸਦਾ, ਵੀ ਪੂਰੀ ਐਨ ਮਾਲਸ਼ ਕਰਦਾ ਵਾ। ਅਤੇ ਫਿਰ ਕਿੰਨੇ ਦਿਨ ਲੱਗ ਜਾਂਦੇ ਆ ਮਾਲਸ਼ ਕਰਦੇ ਨੂੰ, ਸੇਵਾ ਕਰਦੇ ਨੂੰ। ਫਿਰ ਹੌਲੀ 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 ਧਰਮਰਾਜ ਮਹਾਰਾਜ ਦੀ ਅੱਖ ਖੁੱਲ੍ਹਦੀ ਆ, ਤਾਂ ਦੇਖਦੇ ਆ ਵੀ ਕਿਹੜਾ ਐਡਾ ਦੁਖੀਆ ਬੰਦਾ ਜਿਹਨੇ ਆ ਕੇ ਮੈਨੂੰ ਐਡੇ ਸੁੱਤੇ ਗੂੜ੍ਹੀ ਨੀਂਦੇ ਮੈਨੂੰ ਜਗਾ ਤਾ ਆ ਕੇ। ਉੱਠ ਕੇ ਦੇਖਦੇ ਆ, ਉਹ ਕਹਿੰਦੇ ਕਿਹੜਾ ਐਡਾ ਦੁਖੀਆ ਬੰਦਾ ਵੀ ਮੈਨੂੰ ਆ ਕੇ ਜਗਾ ਤਾ, ਧਰਮਰਾਜ ਉਹਨਾਂ ਨੂੰ ਕਹਿੰਦੇ। ਅਤੇ ਉਹ ਕਹਿੰਦਾ ਧਰਮਰਾਜ ਜੀ ਵੀ ਮੈਂ ਆ ਆਇਆ ਵਾਂ, ਤੁਹਾਡੀ ਸੇਵਾ ਕੀਤੀ ਆ ਵੀ ਮੇਰੇ। ਫਿਰ ਆਪਣੀ ਉਹ ਕਹਾਣੀ ਦੱਸਦਾ ਧਰਮਰਾਜ ਨੂੰ ਵੀ ਇੱਦਾਂ ਇੱਦਾਂ ਕਰਕੇ ਵੀ ਮੇਰਾ ਭਰਾ ਅਮੀਰ ਆ, ਵੀ ਮੇਰੇ ਮੈਂ ਗਰੀਬ ਆ, ਵੀ ਮੇਰੇ ਭਰਾ ਵਧੀਆ ਖਾਂਦੇ ਪੀਂਦੇ ਆ, ਵੀ ਸਾਡੇ ਘਰ ਰੋਟੀ ਨਹੀਂ ਪੱਕਦੀ, ਵੀ ਇੱਦਾਂ ਇੱਦਾਂ ਕਰਕੇ ਮੈਂ ਖੇਤਾਂ ਵਿੱਚ ਹਲ ਵਾਹਣ ਗਿਆ ਸੀਗਾ, ਵੀ ਥੋੜ੍ਹੇ ਥੋੜ੍ਹੇ ਉੱਥੇ ਬੱਦਲ ਹੋ ਗਏ, ਮੀਂਹ ਪੈਣ ਲੱਗ ਗਿਆ, ਹਲ ਛੱਡ ਕੇ ਮੈਂ ਘਰੇ ਆ ਗਿਆ। ਘਰੇ ਆਇਆ ਤਾਂ ਫਿਰ ਮੀਂਹ ਹਟਿਆ ਤਾਂ ਮੈਂ ਨੱਕੇ ਮੋੜਨ ਗਿਆ ਖੇਤਾਂ ਵਿੱਚ, ਤਾਂ ਖੇਤਾਂ ਵਿੱਚ ਉੱਥੇ ਉਹਨਾਂ ਦੇ ਕਰਮ ਨਸੀਬ ਜਿਹੜੇ ਸੀਗੇ ਉਹ ਨੱਕੇ ਮੋੜਦੇ ਫਿਰਦੇ ਸੀਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਤਾਂ ਸਾਡੇ ਖੇਤ ਆ, ਵੀ ਤੁਸੀਂ ਕੌਣ ਆ? ਉਹ ਕਹਿੰਦੇ ਤੇਰੇ ਭਰਾ ਦੇ ਕਰਮ ਨਸੀਬ। ਤਾਂ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਮੇਰੇ ਕਰਮ ਨਸੀਬ ਕਿੱਥੇ ਆ? ਤਾਂ ਉਹ ਕਹਿੰਦੇ ਵੀ ਤੇਰੇ ਤਾਂ ਧਰਮਰਾਜ ਦੇ ਦਵਾਰ 'ਤੇ ਸੁੱਤੇ ਪਏ ਆ ਗੂੜ੍ਹੀ ਨੀਂਦੇ, ਵੀ ਜਾ ਕੇ ਜਗਾ ਸਕਦਾ ਤਾਂ ਜਗਾ ਲੈ। ਵੀ ਤਾਂ ਉਹ ਕਹਿੰਦਾ ਵੀ ਫਿਰ ਮੈਂ ਉੱਥੋਂ ਤੁਰ ਪਿਆ, ਵੀ ਆਪਣੀ ਘਰ ਵਾਲੀ ਨੂੰ ਕਹਿ ਕੇ ਵੀ ਤੈਨੂੰ ਰੋਟੀ ਮਿਲੂਗੀ ਤਾਂ ਖਾ ਲਈ, ਕਿਸੇ ਦਾ ਕੰਮ ਕੁੰਮ ਕਰ ਲਈ, ਨਹੀਂ ਤਾਂ ਫਿਰ ਪਾਣੀ ਪੀ ਕੇ ਸੌ ਜਾਈਂ। ਅਤੇ ਕਹਿੰਦਾ ਵੀ ਤਾਂ ਮੈਂ ਵੀ ਆ ਗਿਆ ਮੈਂ ਹੈਂ ਵੀ ਤੁਰਿਆ ਆ। ਕਹਿੰਦਾ ਅੱਛਾ ਠੀਕ ਆ ਜੀ। ਕਹਿੰਦਾ ਆ ਗਿਆ ਤਾਂ ਵਧੀਆ ਕੀਤਾ, ਸੇਵਾ ਕੀਤੀ ਹੈ ਮੇਰੀ ਹੈਂ। ਅਤੇ ਫਿਰ ਉਹ ਕਹਿੰਦਾ ਠੀਕ ਆ। ਕਹਿੰਦਾ ਧਰਮਰਾਜ ਨੂੰ ਕਹਿੰਦਾ ਵੀ ਧਰਮਰਾਜ ਜੀ, ਵੀ ਜਦੋਂ ਮੈਂ ਆਉਂਦਾ ਪਿਆ ਸੀਗਾ ਅਤੇ ਰਸਤੇ ਦੇ ਵਿੱਚ ਮੈਨੂੰ ਚਾਰ ਸੁਨੇ ਜਾਣੇ, ਤਿੰਨ ਜਾਣੇ ਮਿਲੇ ਮੈਨੂੰ, ਵੀ ਤਿੰਨਾਂ ਜਾਣਿਆਂ ਨੇ ਮੈਨੂੰ ਸੁਨੇਹੇ ਦਿੱਤੇ ਆ ਵੀ ਇੱਦਾਂ ਇੱਦਾਂ ਕਰਕੇ ਵੀ ਮੈਂ ਤੇ ਪਹਿਲਾਂ ਤੁਰਿਆ ਆਉਂਦਾ ਸੀਗਾ ਤਾਂ ਮੈਨੂੰ ਇੱਕ ਬਾਹਮਣਾਂ ਦੀ ਕੁੜੀ ਮਿਲੀ ਰਸਤੇ 'ਚ, ਤਾਂ ਮੈਨੂੰ ਉਹਨੇ ਵਾਜਾਂ ਮਾਰੀਆਂ, ਤਾਂ ਉਹ ਕਹਿੰਦੀ ਮੇਰਾ ਸੁਨੇਹਾ ਲੈ ਜਾ, ਕਿੱਥੇ ਚੱਲਿਆ ਵਾਂ? ਤਾਂ ਉਹਨੂੰ ਮੈਂ ਕਿਹਾ ਵੀ ਧਰਮਰਾਜ ਦੇ ਦਵਾਰ 'ਤੇ ਚੱਲਿਆ। ਤਾਂ ਉਹ ਕਹਿੰਦੀ ਵੀ ਮੇਰਾ ਵੀ ਧਰਮਰਾਜ ਨੂੰ ਸੁਨੇਹਾ ਦੇ ਦੀਂ। ਤਾਂ ਵੀ ਮੈਂ ਉਹਦਾ ਵੀ ਸੁਨੇਹਾ ਲੈ ਕੇ ਆਇਆ। ਵੀ ਉਹ ਕਹਿੰਦੀ ਵੀ ਨਾ ਮੈਂ ਜੀਂਦਿਆਂ 'ਚ ਨਾ ਮੈਂ ਮਰਿਆਂ 'ਚ, ਵੀ ਮੇਰੇ ਅੰਦਰ ਅੱਗ ਲੱਗੀ ਪਈ ਆ, ਵੀ ਜਾਂ ਤਾਂ ਮੈਂ ਸ਼ਾ ਵੀ ਠੀਕ ਹੋ ਜਾ ਜਾਂ ਮੈਂ ਮਰ ਜਾ ਹੈਂ। ਅਤੇ ਉਹ ਕਹਿੰਦੇ ਵੀ ਧਰਮਰਾਜ ਨੂੰ ਕਹਿ ਦਿਓ ਹੈਂ। ਧਰਮਰਾਜ ਕਹਿੰਦੇ ਵੀ ਜਿਹੜੀ ਇਹ ਤਾਂ ਬਾਹਮਣਾਂ ਦੀ ਕੁੜੀ ਆ, ਵੀ ਉਹਨੂੰ ਤੂੰ ਕਹੀਂ ਵੀ ਕਿਸੇ ਮੁੰਡੇ ਦੇ ਨਾਲ, ਬਾਹਮਣਾਂ ਦੇ ਮੁੰਡੇ ਨਾਲ ਸ਼ਾਦੀ ਕਰ ਲਵੇ ਉਹ, ਵੀ ਉਹ ਸੁਖੀ ਹੋ ਜੂਗੀ, ਹੈਂ, ਵੀ ਫਿਰ ਉਹਨੇ ਕੋਈ ਉਹਨੂੰ ਤਕਲੀਫ ਨਹੀਂ ਹੋਊਗੀ। ਅਤੇ ਕਹਿੰਦਾ ਅੱਛਾ ਜੀ, ਠੀਕ ਆ ਜੀ। ਫਿਰ ਉਹਦੀ ਵੀ ਗੱਲ ਉਹ ਗੱਠ ਬੰਨ੍ਹ ਲੈਂਦਾ ਵਾ। ਗੱਠ ਬੰਨ੍ਹ ਲੈਂਦਾ ਤਾਂ ਫਿਰ ਉਹ ਕਹਿੰਦਾ ਜੀ, ਫਿਰ ਅੱਗੇ ਆ ਕੇ ਜੀ ਇੱਕ ਘੋੜੀ ਆਉਂਦੀ ਆ। ਘੋੜੀ ਨਦੀ ਦੇ ਕਿਨਾਰੇ ਖੜ੍ਹੀ ਆ। ਵੀ ਘੋੜੀ ਕਹਿੰਦੀ ਵੀ ਜੇ ਮੈਂ ਪਾਣੀ ਪੀਣ ਜਾਂਦੀ ਹਾਂ ਤਾਂ ਮੈਨੂੰ ਵੀ ਪਾਣੀ ਸੁੱਕ ਜਾਂਦਾ, ਵੀ ਜੇ ਮੈਂ ਘਾਹ ਖਾਣ ਜਾਂਦੀ ਹਾਂ ਤਾਂ ਘਾਹ ਨੂੰ ਅੱਗ ਲੱਗ ਜਾਂਦੀ ਆ। ਵੀ ਜਾਂ ਤਾਂ ਮੈਂ ਜਿਉਂਦਿਆਂ 'ਚ ਹੀ ਹੋ ਜਾਂ, ਜਾਂ ਮੈਂ ਮਰਿਆਂ 'ਚ ਹੋ ਜਾਂ, ਜਾਂ ਮੈਨੂੰ ਪਾਣੀ ਪੀਣ ਨੂੰ ਮਿਲ ਜਾਵੇ ਅਤੇ ਘਾਹ ਖਾਣ ਨੂੰ ਮਿਲ ਜਾਵੇ। ਵੀ ਧਰਮਰਾਜ ਨੂੰ ਪੁੱਛਿਓ ਵੀ ਇਹ ਕੀ ਆ, ਹੈਂ। ਅਤੇ ਉਹ ਕਹਿੰਦਾ ਵੀ ਜਿਹੜੀ ਘੋੜੀ ਆ, ਵੀ ਉਹਨੂੰ ਤੂੰ ਆਖੀਂ ਵੀ ਉਹ ਨਾ ਫੌਜ ਵਿੱਚ ਜਦ ਲੜਾਈ ਲੱਗੀ ਹੋਈ ਸੀਗੀ, ਵੀ ਉਦੋਂ ਨਾ ਉਹ ਕਿਸੇ ਨੂੰ ਲੱਤ ਮਾਰ ਕੇ ਸੁੱਟ ਕੇ ਆਈ ਹੋਈ ਆ, ਵੀ ਉਹਨੂੰ ਉਸ ਉਹਦਾ ਸਰਾਪ ਲੱਗਿਆ ਹੋਇਆ ਵਾ। ਅਤੇ ਵੀ ਉਹਨੂੰ ਕਹੋ ਵੀ ਕਿਸੇ ਦੀ ਸਵਾਰੀ ਕਰਕੇ ਲੈ ਜਾਵੇ, ਵੀ ਫਿਰ ਉਹ ਸੁਖੀ ਹੋ ਜੂਗੀ। ਕਹਿੰਦਾ ਅੱਛਾ ਜੀ। ਉਹਦੀ ਵੀ ਗੱਲ ਗੱਠ ਬੰਨ੍ਹ ਲੈਂਦਾ ਵਾ ਉਹ। ਕਹਿੰਦਾ ਮਹਾਰਾਜ ਜੀ, ਵੀ ਅੱਗੇ ਆ ਕੇ ਇੱਕ ਮੈਨੂੰ ਪਿੱਪਲ ਕਿਨਾਰੇ 'ਤੇ ਮਿਲਦਾ ਵਾ ਸੜਕ 'ਤੇ, ਵੀ ਪਿੱਪਲ ਵੀ ਵਾਜਾਂ ਮਾਰਦਾ ਸੀ। ਉਹ ਕਹਿੰਦਾ ਮੇਰਾ ਵੀ ਸੁਨੇਹਾ ਲੈ ਜਾ, ਤਾਂ ਵੀ ਮੈਂ ਉਹਦਾ ਵੀ ਸੁਨੇਹਾ ਲੈ ਕੇ ਆਇਆ ਵਾਂ। ਵੀ ਉਹ ਕਹਿੰਦਾ ਵੀ ਜਾਂ ਤਾਂ ਵੀ ਇੱਕ ਪਾਸੇ ਉਹ ਸੁੱਕਾ ਵਾ, ਵੀ ਇੱਕ ਪਾਸੇ ਉਹ ਹਰਾ ਵਾ। ਵੀ ਪਿੱਪਲ ਕਹਿੰਦਾ ਵੀ ਜਾਂ ਤਾਂ ਮੈਂ ਹਰਾ ਹੀ ਹੋ ਜਾਵਾਂ ਅਤੇ ਜਾਂ ਮੈਂ ਸਾਰਾ ਸੁੱਕ ਹੀ ਜਾਵਾਂ, ਹੈਂ। ਅਤੇ ਉਹ ਕਹਿੰਦਾ ਵੀ ਜਿਹੜਾ ਪਿੱਪਲ ਆ, ਵੀ ਉਹਨੂੰ ਕਹਿ ਵੀ ਜਿਹੜਾ ਤੇਰਾ ਸੁੱਕਿਆ ਹੋਇਆ ਪਾਸਾ ਵਾ, ਵੀ ਉਹਦੇ ਵਿੱਚ ਦੋ ਲਾਲ ਆ ਅਤੇ ਖਜ਼ਾਨਾ ਵਾ, ਵੀ ਉਹ ਕਿਸੇ ਨੂੰ ਉਗਲ ਕੇ ਦੇ ਦੇਵੇ, ਵੀ ਆਪਣਾ ਉਹ ਖਜ਼ਾਨਾ ਉਗਲ ਦੇਵੇ, ਬਾਹਰ ਕੱਢ ਦੇਵੇ, ਤਾਂ ਵੀ ਉਹ ਸੁਖੀ ਹੋ ਜਾਊਗਾ, ਵੀ ਉਹ ਹਰਾ ਹੋ ਜਾਊਗਾ, ਸਾਰਾ ਹਰਾ ਹੋ ਜਾਊਗਾ ਉਹ। ਉਹ ਕਹਿੰਦਾ ਅੱਛਾ ਜੀ। ਅਤੇ ਉਹਦੀ ਵੀ ਗੱਲ ਲੜ ਬੰਨ੍ਹ ਲੈਂਦਾ ਵਾ ਉਹ। ਤਾਂ ਫਿਰ ਉੱਥੋਂ ਥੋੜ੍ਹੇ ਦਿਨ ਮਹਾਰਾਜ ਦੀ ਸੇਵਾ ਕਰਦਾ ਵਾ, ਧਰਮਰਾਜ ਦੀ। ਤਾਂ ਫਿਰ ਉਹਨਾਂ ਨੂੰ ਕਹਿੰਦਾ ਵੀ ਅੱਛਾ ਰਾ ਮਹਾਰਾਜ ਜੀ, ਵੀ ਹੁਣ ਮੈਂ ਚੱਲਦਾ ਹੈਂ। ਕਹਿੰਦਾ ਠੀਕ ਆ ਬੱਚਾ। ਅਤੇ ਉਹ ਨਾ ਉੱਥੋਂ ਤੁਰ ਪੈਂਦਾ ਵਾ ਵਾਪਸ ਘਰ ਨੂੰ। ਘਰ ਨੂੰ ਵਾਪਸ ਤੁਰ ਪੈਂਦਾ ਤਾਂ ਫਿਰ ਉਹ ਜਿਹੜਾ ਪਿੱਪਲ ਹੁੰਦਾ ਵਾ, ਉਹ ਉਹਨੂੰ ਉਡੀਕਦਾ ਹੁੰਦਾ ਵੀ ਹੁਣ ਉਹ ਕਿੰਨੇ ਦਿਨ ਹੋ ਗਏ ਉਹਨੂੰ ਗਏ ਨੂੰ, ਵੀ ਹੁਣ ਵਾਪਸ ਆਊਗਾ ਤਾਂ ਮੇਰਾ ਸੁਨੇਹਾ ਲੈ ਕੇ ਆਊਗਾ ਵੀ ਕੀ ਮਹਾਰਾਜ ਕੀ ਕਹਿੰਦੇ ਆ, ਹੈਂ, ਧਰਮਰਾਜ ਜੀ। ਅਤੇ ਉਹ ਕਹਿੰਦਾ ਜਦੋਂ ਉਹ ਆਉਂਦਾ ਵਾ ਤਾਂ ਉਹ ਖੁਸ਼ ਹੋ ਜਾਂਦਾ, ਕਹਿੰਦਾ ਵੀ ਆ ਆਉਂਦਾ ਪਿਆ, ਮੈਂ ਵੀ ਪੁੱਛਦਾ ਇਹਨੂੰ, ਹੈਂ। ਅਤੇ ਉਹ ਜਦੋਂ ਆਉਂਦਾ ਵਾ ਤਾਂ ਪਿੱਪਲ ਦੇਖਦਾ ਹੁੰਦਾ ਉਹਨੂੰ ਵੀ ਆ ਗਿਆ। ਅਤੇ ਉਹ ਕਹਿੰਦਾ ਹਾਂਜੀ ਵੀ ਆ ਗਿਆ? ਕਹਿੰਦਾ ਹਾਂਜੀ ਆ ਗਿਆ। ਕਹਿੰਦਾ ਮੇਰਾ ਧਰਮਰਾਜ ਨੂੰ ਸੁਨੇਹਾ ਦਿੱਤਾ? ਉਹ ਕਹਿੰਦਾ ਹਾਂਜੀ ਦਿੱਤਾ ਮੈਂ ਸੁਨੇਹਾ ਹੈ। ਵੀ ਧਰਮਰਾਜ ਨੇ ਕਿਹਾ ਵਾ ਵੀ ਜਿਹੜਾ ਤੇਰਾ ਸੁੱਕਾ ਪਾਸਾ ਵਾ, ਵੀ ਉੱਧਰ ਦੋ ਲਾਲ ਆ, ਵੀ ਤੇਰੇ ਸੁੱਕੇ ਵਾਲੇ ਪਾਸੇ ਖਜ਼ਾਨਾ ਵਾ, ਵੀ ਉਹ ਤੂੰ ਬਾਹਰ ਉਗਲ ਦੇ, ਵੀ ਕਿਸੇ ਨੂੰ ਦੇ ਦੇ, ਵੀ ਫਿਰ ਤੂੰ ਹਰਾ ਹੋ ਜਾਏਗਾ, ਹੈਂ।
ਵੀ ਫਿਰ ਤੂੰ ਵੀ ਜਿਹੜਾ ਸਾਰਾ ਤੇਰੇ ਦੋ ਲਾਲ ਨੇ ਅੰਦਰ ਤੇਰੇ ਅਤੇ ਖਜ਼ਾਨਾ ਵਾ, ਉਹ ਬਾਹਰ ਉਗਲ ਕੇ ਦੇ ਦੇ, ਕੱਢ ਦੇ ਹੈਂ ਬਾਹਰ, ਵੀ ਕਿਸੇ ਨੂੰ ਦੇ ਦੇ। ਤਾਂ ਉਹ ਕਹਿੰਦਾ ਵੀ ਤੂੰ ਐਂ ਕਰ, ਪਿੱਪਲ ਕਹਿੰਦਾ ਵੀ ਤੂੰ ਇੱਥੇ ਖੜ੍ਹ, ਮੈਂ ਹੁਣੇ ਉਗਲ ਦਿੰਦਾ ਵਾਂ ਜਿਹੜੇ ਦੋ ਲਾਲ ਆ ਮੇਰੇ ਅੰਦਰ, ਹੀਰੇ ਆ ਹੈਂ, ਹੀਰੇ ਹੁੰਦੇ ਆ ਉਹਦੇ ਅੰਦਰ ਅਤੇ ਖਜ਼ਾਨਾ ਹੁੰਦਾ ਵਾ। ਅਤੇ ਉਹ ਕਹਿੰਦਾ ਇੱਥੇ ਤਾਂ ਕਿਸੇ ਨੇ ਆਉਣਾ ਹੀ ਨਹੀਂ ਹੈਗਾ, ਅਤੇ ਕਹਿੰਦਾ ਵੀ ਇੱਥੇ ਤਾਂ ਤੂੰ ਪਤਾ ਨਹੀਂ ਕਿੱਦਾਂ ਆ ਗਿਆ ਵਾ ਹੈਂ, ਵੀ ਮੈਂ ਕਿਹਨੂੰ ਦਊਂਗਾ ਖਜ਼ਾਨਾ ਕੱਢ ਕੇ ਜਿਹੜੇ ਮੇਰੇ ਅੰਦਰ ਦੋ ਹੀਰੇ ਆ ਹੈਂ, ਲਾਲ ਆ। ਅਤੇ ਉਹ ਕਹਿੰਦਾ ਤੂੰ ਹੀ ਲੈ ਜਾ ਹੈਂ। ਅਤੇ ਉਹ ਕੀ ਕਹਿੰਦਾ, ਅੱਛਾ ਠੀਕ ਆ, ਕਹਿੰਦਾ ਚੱਲ ਉਗਲ ਦੇ ਹੈਂ ਕਹਿੰਦਾ। ਅਤੇ ਉਹਦੇ ਕੋਲ ਜਿਹੜਾ ਕੱਪੜਾ ਹੁੰਦਾ ਵਾ, ਫਿਰ ਉਹ ਨਾ ਉਹਦੇ ਵਿੱਚ ਹੀ ਪਾ ਲੈਂਦਾ ਵਾ। ਪਿੱਪਲ ਦੇ ਅੰਦਰ ਖਜ਼ਾਨਾ ਹੁੰਦਾ ਕਿੰਨਾ ਸਾਰਾ ਅਤੇ ਦੋ ਲਾਲ ਹੁੰਦੇ ਆ, ਹੀਰੇ ਹੁੰਦੇ ਆ ਉਹਦੇ ਅੰਦਰ, ਅਤੇ ਉਹ ਨਾ ਉਗਲ ਕੇ ਦੇ ਦਿੰਦਾ ਉਹਨਾਂ ਨੂੰ। ਅਤੇ ਫਿਰ ਉਹ ਨਾ ਆਪਣੀ ਪੋਟਲੀ ਬੰਨ੍ਹਦਾ, ਗਠੜੀ ਬੰਨ੍ਹ ਲੈਂਦਾ ਪੰਡ ਦੀ, ਪੰਡ ਜਿਹੀ ਬੰਨ੍ਹ ਲੈਂਦਾ ਖਜ਼ਾਨੇ ਦੀ, ਤਾਂ ਉਹ ਚੱਕ ਕੇ ਸਿਰ 'ਤੇ ਤੁਰ ਪੈਂਦਾ ਵਾ। ਤੁਰ ਪੈਂਦਾ ਵਾ ਤਾਂ ਫਿਰ ਉਹ ਕੀ ਕਹਿੰਦਾ, ਉਹ ਘੋੜੀ ਕੋਲ ਆ ਜਾਂਦਾ ਵਾਪਸ। ਘੋੜੀ ਉਡੀਕਦੀ ਹੁੰਦੀ ਆ ਵੀ ਕਿੰਨੇ ਹੀ ਦਿਨ ਹੋ ਗਏ ਭਾਈ ਨੂੰ ਗਏ ਨੂੰ, ਵੀ ਮੈਂ ਮੇਰਾ ਸੁਨੇਹਾ ਦੇ ਤਾ ਹੋਣਾ ਧਰਮਰਾਜ ਨੂੰ, ਵੀ ਹੁਣ ਆਉਂਦਾ ਹੋਊਗਾ, ਦੇਖਦੀ ਉੱਧਰ ਨੂੰ। ਤਾਂ ਜਦੋਂ ਦੂਰੋਂ ਦੇਖ ਲੈਂਦੀ ਆ ਵੀ ਵਾਪਸ ਆ ਰਿਹਾ ਵਾ ਭਾਈ, ਅਤੇ ਕਹਿੰਦੀ ਰਾਹੀ ਜਾਣ ਵਾਲੇ ਵੀ ਮੇਰਾ ਸੁਨੇਹਾ ਲਿਆਂਦਾ, ਧਰਮਰਾਜ ਨੂੰ ਸੁਨੇਹਾ ਦਿੱਤਾ? ਉਹ ਕਹਿੰਦਾ ਹਾਂਜੀ ਦਿੱਤਾ ਸੁਨੇਹਾ। ਤਾਂ ਉਹ ਕਹਿੰਦਾ ਵੀ ਧਰਮਰਾਜ ਕੀ ਕਹਿੰਦੇ? ਉਹ ਕਹਿੰਦਾ ਵੀ ਧਰਮਰਾਜ ਕਹਿੰਦੇ ਆ ਵੀ ਤੂੰ ਵੀ ਲੜਾਈ ਲੱਗੀ ਹੋਈ ਸੀਗੀ ਫੌਜ ਵਿੱਚ, ਲੜਾਈ ਲੱਗੀ ਸੀਗੀ, ਵੀ ਤੂੰ ਕਿਸੇ ਨੂੰ ਲੱਤ ਮਾਰ ਕੇ ਸੁੱਟ ਕੇ ਆਈ ਆ, ਤਾਂ ਵੀ ਤੈਨੂੰ ਉਹਦਾ ਸਰਾਪ ਲੱਗਿਆ ਹੋਇਆ, ਵੀ ਕਿਸੇ ਦੀ ਸਵਾਰੀ ਕਰਕੇ ਲੈ ਜਾ ਤੂੰ, ਸਵਾਰੀ ਕਰ ਲਾ ਕਿਸੇ ਦੀ, ਤਾਂ ਫਿਰ ਤੂੰ ਸੁਖੀ ਹੋ ਜਾਏਂਗੀ ਹੈਂ, ਵੀ ਤੈਨੂੰ ਕੋਈ ਦੁੱਖ ਨਹੀਂ ਹੋਊਗਾ। ਉਹ ਕਹਿੰਦੀ ਠੀਕ ਆ। ਉਹ ਕਹਿੰਦੀ ਇੱਥੇ ਕਿਸੇ ਨੇ ਵੀ ਨਹੀਂ ਆਉਣਾ ਹੈਗਾ, ਇੱਧਰ ਕੋਈ ਵੀ ਨਹੀਂ ਆਉਂਦਾ ਹੈਗਾ, ਅਤੇ ਇੱਧਰ ਤਾਂ ਵੀਹ ਵੀਹ ਕੋਹ ਨਿਕਲ ਜਾਂਦੇ ਆ, ਸਾਲ ਨਿਕਲ ਜਾਂਦੇ, ਕੋਈ ਵੀ ਨਹੀਂ ਆਉਂਦਾ ਹੈਗਾ, ਵੀ ਤੂੰ ਆਇਆ ਵਾ ਭੁੱਲ ਭੁਲੇਖੇ ਪਤਾ ਨਹੀਂ ਕਿੱਦਾਂ ਆਇਆ ਵਾ, ਵੀ ਮੈਨੂੰ ਵੀ ਤੂੰ ਹੀ ਮੇਰੀ ਸਵਾਰੀ ਕਰਕੇ ਲੈ ਜਾ ਹੈਂ। ਉਹ ਕਹਿੰਦਾ ਠੀਕ ਆ। ਤਾਂ ਉਹਦੇ ਉਹਦੇ ਉੱਤੇ ਬਹਿ ਕੇ ਆ ਜਾਂਦਾ ਉਹ, ਆ ਜਾਂਦਾ। ਤਾਂ ਫਿਰ ਅੱਗੇ ਆਉਂਦਾ ਵਾ ਤਾਂ ਉਹ ਕੁੜੀ ਹੁੰਦੀ ਆ ਬਾਹਮਣਾਂ ਦੀ ਜਿਹੜੀ ਰਸਤੇ ਵਿੱਚ ਮਿਲਦੀ ਆ ਉਹਨੂੰ, ਉਹ ਉਡੀਕਦੀ ਹੁੰਦੀ ਆ ਖੜ੍ਹੀ। ਉਹ ਉਡੀਕਦੀ ਹੁੰਦੀ ਆ ਤਾਂ ਫਿਰ ਉਹ ਪੁੱਛਦੀ ਆ, ਕਹਿੰਦੀ ਭਰਾਵਾ ਗਿਆ ਸੀਗਾ, ਮੇਰਾ ਧਰਮਰਾਜ ਨੂੰ ਸੁਨੇਹਾ ਦਿੱਤਾ? ਉਹ ਕਹਿੰਦਾ ਹਾਂਜੀ ਦਿੱਤਾ ਸੁਨੇਹਾ। ਕਹਿੰਦੀ ਕੀ ਕਹਿੰਦੇ ਧਰਮਰਾਜ? ਉਹ ਕਹਿੰਦਾ ਧਰਮਰਾਜ ਕਹਿੰਦੇ ਆ ਵੀ ਕਿਸੇ ਬਾਹਮਣਾਂ ਦੇ ਮੁੰਡੇ ਨਾਲ ਵਿਆਹ ਕਰ ਲਾ, ਸਾ ਤੇਰੀ ਸ਼ਾਦੀ ਹੋ ਜੂਗੀ ਤਾਂ ਤੂੰ ਸੁਖੀ ਹੋ ਜਾਏਂਗੀ, ਵੀ ਫਿਰ ਤੈਨੂੰ ਕੋਈ ਦੁੱਖ ਨਹੀਂ ਆਊਗਾ ਹੈਂ।
ਉਹ ਕਹਿੰਦੀ, ਇੱਥੇ ਕਿਸੇ ਨੇ ਨਹੀਂ ਆਉਣਾ ਹੈਗਾ, ਵੀ ਤੂੰ ਮੈਨੂੰ ਆਪਣੇ ਨਾਲ ਲੈ ਚੱਲ, ਵੀ ਉੱਥੇ ਕਿਸੇ ਨਾਲ ਦੇਖ ਕੇ ਫਿਰ ਮੇਰਾ ਵਿਆਹ ਕਰ ਦਿਓ ਹੈਂ। ਅਤੇ ਉਹ ਕਹਿੰਦਾ ਠੀਕ ਆ। ਅਤੇ ਉਹ ਨਾ ਆਪਣੇ ਨਾਲ ਘੋੜੀ 'ਤੇ ਬਿਠਾ ਲੈਂਦਾ ਉਹਨੂੰ, ਨਾਲ ਚਲੇ ਜਾਂਦੇ ਆ ਅਤੇ ਤੁਰੇ ਤੁਰ ਪੈਂਦੇ ਆ ਆਪਦੇ ਪਿੰਡ ਨੂੰ। ਤੁਰ ਪੈਂਦੇ ਆ ਤਾਂ ਉਹ ਘਰੇ ਆ ਜਾਂਦੇ ਆ ਆਪਣੇ ਘਰੇ ਉਹ। ਅਤੇ ਘਰੇ ਆਉਂਦੇ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ, ਕਹਿੰਦੇ ਫਲਾਨਾ ਆ ਗਿਆ, ਉਹਦਾ ਭਰਾ ਆ ਗਿਆ। ਕਹਿੰਦੇ ਅਤੇ ਇੱਕ ਉਹਦੇ ਕੋਲ ਘੋੜੀ ਆ, ਇੱਕ ਉਹਦੇ ਨਾਲ ਕੁੜੀ ਆ, ਇੱਦਾਂ ਇੱਦਾਂ ਕਰਕੇ ਆ ਜਾਂਦੇ। ਜਦੋਂ ਉਹ ਆਪਣੇ ਘਰੇ ਜਾਂਦਾ ਵਾ ਤਾਂ ਫਿਰ ਉਹ ਉਹਦੀ ਘਰ ਵਾਲੀ ਖੁਸ਼ ਹੋ ਜਾਂਦੀ ਆ ਦੇਖ ਕੇ। ਤਾਂ ਉਹਦੇ ਕੋਲ ਕਿੰਨਾ ਖਜ਼ਾਨਾ ਹੁੰਦਾ ਵਾ ਅਤੇ ਉਦੋਂ ਹੀਰੇ ਹੁੰਦੇ ਆ ਉਹਦੇ ਕੋਲ, ਤਾਂ ਖੁਸ਼ ਹੋ ਜਾਂਦੀ ਆ ਉਹ। ਅਤੇ ਜਿਹੜੀ ਉਹ ਕੁੜੀ ਹੁੰਦੀ ਆ, ਤਾਂ ਬਾਹਮਣਾਂ ਦੀ ਕੁੜੀ ਹੁੰਦੀ ਆ, ਉਹ ਉਹਨਾਂ ਦੇ ਘਰਾਂ ਦੇ ਕੋਲ ਹੀ ਬਾਹਮਣਾਂ ਦਾ ਮੁੰਡਾ ਹੁੰਦਾ ਵਾ ਇੱਕ, ਅਤੇ ਉਹਨਾਂ ਦਾ ਘਰ ਬਾਹਮਣਾਂ ਦਾ ਘਰ ਹੁੰਦਾ, ਤਾਂ ਉਹਨਾਂ ਦੇ ਮੁੰਡੇ ਨਾਲ ਉਹਦਾ ਵਿਆਹ ਕਰ ਦਿੰਦੇ ਆ ਉਹ। ਤਾਂ ਉਹ ਕੁੜੀ ਵੀ ਖੁਸ਼ ਹੋ ਜਾਂਦੀ, ਸੁਖੀ ਹੋ ਜਾਂਦੀ ਆ। ਤਾਂ ਫਿਰ ਜਿਹੜੇ ਉਹਦੇ ਵੱਡਾ ਭਰਾ ਹੁੰਦਾ ਵਾ, ਅਮੀਰ ਹੁੰਦਾ, ਅਤੇ ਉਹ ਥੋੜ੍ਹਾ ਜਿਹਾ ਉਹ ਤੋਂ ਗਰੀਬ ਹੋ ਜਾਂਦਾ ਵਾ ਜਾਣੀ ਦੀ। ਅਤੇ ਇਹ ਜਿਹੜਾ ਹੁੰਦਾ ਵਾ ਅਮੀਰ ਹੋ ਜਾਂਦਾ ਵਾ। ਜਿਹੜਾ ਗਰੀਬ ਭਰਾ ਸੀਗਾ ਉਹ ਅਮੀਰ ਹੋ ਜਾਂਦਾ ਫਿਰ। ਤਾਂ ਉਹਨੇ ਆਪਣੇ ਕਰਮ ਨਸੀਬ ਜਾ ਕੇ ਉੱਥੇ ਜਗਾਏ ਸੇਵਾ ਕਰਕੇ। ਇਹ ਕਿਸਮਤ ਦੀ ਗੱਲ ਹੁੰਦੀ ਆ ਇਹ। ਅਤੇ ਇੱਕ ਭਰਾ ਅਮੀਰ ਸੀਗਾ ਅਤੇ ਇੱਕ ਗਰੀਬ ਸੀਗਾ। ਅਤੇ ਸੇਵਾ ਕਰਕੇ ਆਪਣੇ ਕਰਮ ਨਸੀਬ ਜਗਾਓ ਅਤੇ ਆਪਣਾ ਮਜ਼ੇ ਨਾਲ ਰਹੋ।